ਪੰਜਾਬ ਜਿਹੜਾ ਬੜੀ ਫਰਟਾਈਲ ਧਰਤੀ ਹੈ, ਉਪਜਾਊ ਧਰਤੀ ਹੈ, ਗੁਰੂਆਂ ਦਾ ਵਰਦਾਨ ਪ੍ਰਾਪਤ ਧਰਤੀ ਹੈ। ਹਰ ਪਿੰਡ 'ਚ ਸ਼ਹੀਦਾਂ ਦਾ ਕੋਈ ਨਾ ਕੋਈ ਗੇਟ ਬਣਿਆ, ਕੋਈ ਬੁੱਤ ਲੱਗਿਆ। ਬੜੀ ਸ਼ਹੀਦਾਂ ਦੀ ਅਸ਼ੀਰਵਾਦ ਪ੍ਰਾਪਤ ਧਰਤੀ ਹੈ, ਫਕੀਰਾਂ ਦੀ ਧਰਤੀ ਹੈ, ਸਰਬੱਤ ਦਾ ਭਲਾ ਮੰਗਣ ਵਾਲੇ ਲੋਕਾਂ ਦੀ ਧਰਤੀ ਹੈ। ਇਸ ਧਰਤੀ ਤੇ ਕੋਈ ਜੰਮ ਪਿਆ ਤਾਂ ਉਹ ਭੁੱਖਾ ਨਹੀਂ ਮਰਦਾ। ਇਹ ਧਰਤੀ ਤਾਂ ਅੰਨ ਦਾਤਿਆਂ ਦੀ ਧਰਤੀ ਹੈ। ਦਾਤਿਆਂ ਦਾਤਿਆਂ ਤੋਂ ਤਾਂ ਲੋਕ ਮੰਗਦੇ ਆ, ਦਾਤੇ ਤਾਂ ਦਾਤਾਂ ਵੰਡਣ ਵਾਲੇ ਹੁੰਦੇ ਆ। ਵਿੱਚ ਦੀ ਚਲੋ ਮਾੜੀਆਂ ਸਰਕਾਰਾਂ ਆ ਗਈਆਂ, ਉਹਨਾਂ ਨੇ ਚਿੱਟੇ ਚੁੱਟੇ ਤੇ ਲਾ ਤੇ ਜਾਂ ਜਵਾਕਾਂ ਨੂੰ ਭਟਕਾ ਲਿਆ, ਜਾਂ ਹੁਣ ਜਦੋਂ ਖਜ਼ਾਨਾ ਮੰਤਰੀ ਵੀ ਕਹੀ ਜਾਊਗਾ ਪੰਜ ਸਾਲ ਖਜ਼ਾਨਾ ਖਾਲੀ ਹੈ, ਖਜ਼ਾਨਾ ਖਾਲੀ ਹੈ, ਫਿਰ ਬੱਚੇ ਤਾਂ ਬਾਹਰ ਭੱਜਣਗੇ। ਮਾਪੇ ਕਹਿੰਦੇ ਪੁੱਤ ਤਾਂ ਖਜ਼ਾਨਾ ਖਾਲੀ ਹੈ। ਇੱਕ ਬਿਆਨ ਨਾਲ, ਲੀਡਰ ਦੇ ਇੱਕ ਬਿਆਨ ਨਾਲ ਬਹੁਤ ਸਾਰੇ ਘਰਾਂ ਦਾ ਭਵਿੱਖ ਬਦਲ ਜਾਂਦਾ। ਚੱਕ ਕੇ ਬਿਆਨ ਦੇਤਾ, ਪ੍ਰਾਈਵੇਟ ਬੱਸਾਂ ਨੂੰ ਅਸੀਂ ਨਿੱਜੀਕਰਨ ਕਰ ਦਿਆਂਗੇ ਜੀ, ਕੇਂਦਰੀਕਰਨ ਕਰ ਦਿਆਂਗੇ, ਚਲੋ ਜੀ ਸਾਰੇ ਬੱਸਾਂ ਵੇਚ ਜਾਂਦੇ ਜੀ। ਸਾਡੇ ਦੋਸਤ ਨੇ ਇੱਕ ਕੈਨੇਡਾ ਰਹਿੰਦੇ ਨੇ, ਉਹਨਾਂ ਬੜੀ ਵਧੀਆ ਵੱਡੀ ਟਰਾਂਸਪੋਰਟ ਸੀਗੀ। ਉਹ ਕਹਿੰਦੇ ਇੱਕ ਬਾਦਲ ਦੇ ਇੱਕ ਬਿਆਨ ਨੇ ਸਾਡਾ ਸਾਰਾ ਟਰਾਂਸਪੋਰਟ ਦਾ ਧੰਦਾ ਤਬਾਹ ਕਰਕੇ ਰੱਖਤਾ। ਉਹਨੇ ਕਹਿਤਾ ਸਾਰੀਆਂ ਨਿੱਜੀ ਬੱਸਾਂ ਦਾ ਕੇਂਦਰੀਕਰਨ ਕਰਾਂਗੇ। ਉਹ ਕਹਿੰਦੇ ਸਾਡੇ ਘਰ ਦੇ ਕਹਿੰਦੇ ਭਾਈ ਬੱਸਾਂ ਹੁਣ ਵਿਕਣਗੀਆਂ, ਤੂੰ ਉਹਦਾ ਕੈਨੇਡਾ ਲੰਘ ਜਾ। ਕਹਿੰਦਾ ਫਿਰਦੇ ਆ ਕੈਨੇਡਾ 'ਚ, ਨਾ ਕੋਈ ਨਿੱਜੀਕਰਨ ਕੀਤਾ, ਕੇਂਦਰੀਕਰਨ ਤਾਂ ਕਾਹਦਾ ਕਰਨਾ ਸੀ, ਉਹਦਾ ਬਾਦਲੀਕਰਨ ਕਰਤਾ। ਸਾਰੀਆਂ ਬੱਸਾਂ ਆਪ ਲੈ ਲੀਆਂ, ਚਲੋ ਜੀ, ਸਾਰੇ ਰੂਟ ਆਪ ਲੈ ਲਏ, ਚਲੋ ਜੀ। ਜਦੋਂ ਲੀਡਰ ਜਿਹੜਾ ਨਾ ਉਹ ਵਪਾਰੀ ਬਣ ਜੇ, ਜਿਸ ਦੇਸ਼ ਕਾ ਰਾਜਾ ਵਪਾਰੀ ਉਸ ਦੇਸ਼ ਕੀ ਜਨਤਾ ਭਿਖਾਰੀ। ਜਦੋਂ ਰਾਜਾ ਹੀ ਵਪਾਰ ਕਰਨ ਲੱਗ ਗਿਆ ਫਿਰ ਉਹ ਕਿਹਨੂੰ ਹੋਰ ਨੂੰ ਕਿਹਨੂੰ ਕਰਨ ਦੇਊਗੇ ਜੀ ਵਪਾਰ ਉਹ? ਜਦੋਂ ਰਾਜੇ ਦੀਆਂ ਬੱਸਾਂ ਚੱਲਦੀਆਂ ਹੋਣ ਫਿਰ ਉਹ ਹੋਰ ਕਿਹਨੂੰ ਪਾਉਣ ਦੇਊਗਾ? ਮਿੰਨੀ ਬੱਸਾਂ ਦੇ ਰੂਟ ਕਿਉਂ ਪਾਉਣ ਦੇਊਗਾ ਉਹ? ਫਿਰ ਦੋ ਮਿੰਟ ਤੁਹਾਡੇ ਮੂਹਰੇ ਲਾ ਲੂਗਾ, ਦੋ ਮਿੰਟ ਤੁਹਾਡੇ ਪਿੱਛੇ ਲਾ ਲੂਗਾ, ਤੁਹਾਨੂੰ ਬਰਗਰ ਦੀ ਟਿੱਕੀ ਵਾਂਗੂ ਐਂ ਦੱਬੀ ਫਿਰਨਗੇ ਉਹ ਆਲੇ ਦੁਆਲੇ। ਹਾਂ, ਨਾ ਨਾ ਪਹਿਲਾਂ ਚੜਨ ਦੇਣ ਕਿਸੇ ਨੂੰ, ਨਾ ਮਗਰੋਂ ਚੜਨ ਦੇਣ, ਵਿਚਾਲੇ ਲਾ ਰੱਖਿਓ, ਚਲੋ ਜੀ ਚੱਲ ਕਿੱਧਰ ਚੱਲਦਾ ਇਹ। ਫਿਰ ਅਗਲਾ ਕਹਿੰਦਾ ਛੱਡ ਯਾਰ, ਜਿੰਨੇ ਦਿੰਦੇ ਨੇ ਉਨੀ ਲੈ ਲਓ ਯਾਰ ਇਹਨਾਂ ਤੋਂ, ਪਰ ਇਹ ਵੇਚੋ ਯਾਰ, ਕਾਹਨੂੰ ਪੰਗਾ ਲੈਣਾ। ਵੱਡੇ ਨੇ, ਵੱਡੇ ਕਿਹਨੇ ਬਣਾਏ ਨੇ? ਤੁਸੀਂ ਬਣਾਏ ਨੇ। ਸੋ ਇਸ ਕਰਕੇ ਕਿਉਂਕਿ ਮੈਂ ਪਿੰਡਾਂ ਚੋਂ ਆਇਆ, ਮੈਨੂੰ ਪਤਾ ਸਾਰਾ ਇਹ। ਤੇ ਨਾ ਹੀ ਕੋਈ ਪੈਸੇ ਦੀ ਇੱਛਾ ਹੈ, ਨਾ ਹੀ ਕੋਈ ਸ਼ੋਹਰਤ ਦੀ ਇੱਛਾ ਹੈ। ਸਾਢੇ ਸਤਾਰਾਂ ਸਾਲ ਦਾ ਸੀ ਜਦੋਂ ਭਗਵੰਤ ਮਾਨ ਬਣਾਤਾ ਸੀ ਤੁਸੀਂ। ਨਾ ਨਾ ਕੋਈ ਟੈਲੀਵਿਜ਼ਨ ਤੇ ਆਉਣ ਦਾ ਚਾਅ ਹੈ, ਨਾ ਕੋਈ ਅਖਬਾਰ 'ਚ ਫੋਟੋ ਛਪਾਉਣ ਦਾ ਚਾਅ ਹੈ, ਨਾ ਕੋਈ ਜਹਾਜ਼ 'ਚ ਬੈਠਣ ਦਾ ਚਾਅ ਹੈ, ਨਾ ਕਿਸੇ ਕੋਈ ਮੁਲਕ ਦੇਖਣ ਦਾ ਚਾਅ ਹੈ। ਸਿਰਫ ਇੱਕੋ ਹੀ ਚਾਅ ਹੈ ਕਿ ਯਾਰ ਸਾਡਾ ਪੰਜਾਬ ਜਿਹੜਾ ਉਹ ਘੁੱਗ ਵਸਦਾ ਹੋ ਜੇ, ਸਾਡੇ ਪੰਜਾਬ ਦੇ ਬਜ਼ੁਰਗ ਜਿਹੜੇ ਨੇ ਉਹ ਜਾਣ ਦੁਨੀਆ ਤੇ ਜਾਣ ਤੋਂ ਪਹਿਲਾਂ ਆਪਦੀਆਂ ਅੱਖਾਂ ਨਾਲ ਦੇਖ ਜਾਣ ਜਾਂ ਸਾਡਾ ਟੱਬਰ ਲੀਹ ਤੇ ਚੜ ਗਿਆ, ਸਾਡਾ ਪੰਜਾਬ ਲੀਹ ਤੇ ਚੜ ਗਿਆ ਯਾਰ। ਆਹ ਇੱਛਾ ਬਸ, ਹੋਰ ਕੋਈ ਚਾਅ ਨਹੀਂ ਹੈਗਾ।